ਭਾਰਤ ਮਾਤਾ ਕੀ। ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਪਰ ਮੰਚ ਤੇ ਬਿਰਾਜਮਾਨ ਸਾਡੇ ਕੇਂਦਰੀ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ, ਉਹਨਾਂ ਦੇ ਨਾਲ ਇਸ ਨੈਸ਼ਨਲ ਹਾਈਵੇ ਦੇ ਡਾਇਰੈਕਟਰ ਮੈਡਮ ਮੀਨਾ ਜੀ ਔਰ ਭਾਰਤੀ ਜਨਤਾ ਪਾਰਟੀ ਦੇ ਦਰਜਾ ਬਦਰਜਾ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ, ਸਾਡੇ ਮੰਡਲਾਂ ਦੇ ਪ੍ਰਧਾਨ ਸਾਹਿਬਾਨ ਅਤੇ ਸਾਰੀ ਲੀਡਰਸ਼ਿਪ, ਫਗਵਾੜੇ ਦੇ ਬਹੁਤ ਹੀ ਸੂਝਵਾਨ ਤੇ ਸਿਆਣੇ ਲੋਕ ਇੱਥੇ ਬੈਠੇ ਆ, ਸਭ ਮੇਰੇ ਭੈਣਾਂ ਬੈਠੀਆਂ, ਭੈਣ ਜੀ ਨੀਤਾ ਸੋਮ ਪ੍ਰਕਾਸ਼ ਜੀ ਬੈਠੇ ਆ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੁਭਾਗਾ ਦਿਨ ਹੈ ਕਿ ਅੱਜ ਸਾਡੇ ਮੰਤਰੀ ਸਾਹਿਬ ਸ਼੍ਰੀ ਸੋਮ ਪ੍ਰਕਾਸ਼ ਜੀ ਦੇ ਜੋ ਇੱਕ ਬਹੁਤ ਵੱਡਾ ਸੁਪਨਾ ਸੀ ਉਹਨਾਂ ਦਾ, ਮੈਂ ਦੇਖਦਾ ਰਿਹਾ ਕਿ ਉਹ ਕਾਫੀ ਮਿਹਨਤ ਕਰ ਰਹੇ ਸੀ ਕਈ ਸਾਲਾਂ ਤੋਂ। ਉਹਨਾਂ ਦੀ ਖਾਸੀਅਤ ਇਹ ਆ ਕਿ ਉਹ ਸੈਂਟਰ ਦੇ ਵਿੱਚ ਜਿਸ ਵੀ ਮੰਤਰੀ ਕੋਲ ਚੱਲ ਜਾਂਦੇ ਆ, ਕੋਈ ਇਹਨਾਂ ਦੀ ਸ਼ਖਸੀਅਤ ਵੱਲ ਦੇਖ ਕੇ ਇਹਨਾਂ ਨੂੰ ਕੋਈ ਕੰਮ ਨਾ ਨਹੀਂ ਕਰਦਾ। ਜਿੱਦਾਂ ਭੈਣ ਜੀ ਨੀਤਾ ਸੋਮ ਪ੍ਰਕਾਸ਼ ਜੀ ਨੇ ਕਿਹਾ ਨਾ ਕਿ ਆਹ ਵੀ ਕੰਮ ਹੋਣਾ ਚਾਹੀਦਾ, ਤੇ ਭੈਣ ਜੀ ਇਹਨਾਂ ਨੇ ਕਰਾ ਲੈਣਾ। ਪਹਿਲਾਂ ਵੀ ਸਾਰੇ ਫਗਵਾੜੇ 'ਚ ਇਹਨਾਂ ਨੇ ਡਿਵੈਲਪਮੈਂਟ ਕਰਾਈ ਆ ਤੇ ਇਹ ਵੀ ਜੋ ਤੁਹਾਡੇ ਹੋਰ ਵੀ ਮਨ ਦੀਆਂ ਖਾਹਿਸ਼ਾਂ ਹੈਗੀਆਂ, ਸਾਰੀਆਂ ਪੂਰੀਆਂ ਕਰਵਾਉਣ ਜਾਣਦੇ ਆ। ਸੋ ਬਹੁਤ ਵੱਡਾ ਪ੍ਰੋਜੈਕਟ, ਮੰਤਰੀ ਸਾਹਿਬ ਦੱਸ ਰਹੇ ਸੀ ਕਿ ਪੰਦਰਾਂ ਸੋਲਾਂ ਸੌ ਕਰੋੜ ਦਾ ਪ੍ਰੋਜੈਕਟ ਜਿਹੜਾ ਇਹ ਅੱਜ ਸ਼ੁਰੂ ਹੋਣ ਜਾ ਰਿਹਾ ਔਰ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਸਾਡੇ ਦੇਸ਼ ਦੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਸਾਡਾ ਦੇਸ਼ ਭਾਰਤ ਲਗਾਤਾਰ ਬੁਲੰਦੀਆਂ ਨੂੰ ਜਿਹੜਾ ਉਹ ਛੂਹ ਰਿਹਾ ਔਰ ਉਹਨਾਂ ਦੇ ਜਿਹੜੇ ਮੰਤਰੀ ਆ, ਉਹ ਬਹੁਤ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਜਿਹੜਾ ਕੰਮ ਆ ਉਹ ਦੇਸ਼ ਦਾ ਕਰ ਰਹੇ ਆ, ਡਿਵੈਲਪਮੈਂਟ ਕਰ ਰਹੇ ਆ। ਔਰ ਦੇਸ਼ ਨੂੰ, ਦੇਸ਼ ਦੀ ਆਰਮੀ ਨੂੰ ਵੀ ਸਲੂਟ ਆ ਕਿ ਉਹਨਾਂ ਨੇ ਸਾਡੇ ਦੇਸ਼ ਦੇ ਉੱਪਰ ਜੋ ਹਮਲਾ ਹਮਲੇ ਹੋਏ, ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਔਰ ਸਾਡੇ ਦੇਸ਼ ਦੀ ਜਿਹੜੀ ਅਗਵਾਈ ਆ ਮੋਦੀ ਸਾਹਿਬ ਕਰ ਰਹੇ ਆ ਤੇ ਸਾਡੀ ਆਰਮੀ ਨੇ ਵੀ ਆਪਣਾ ਪੂਰਾ ਜਜ਼ਬਾ, ਬਹਾਦਰੀ ਦਿਖਾਉਂਦੇ ਹੋਏ ਸਾਰੇ ਪਾਕਿਸਤਾਨ ਦੇ ਜਿਹੜੇ ਮਨਸੂਬੇ ਸੀ ਉਹਨਾਂ ਨੂੰ ਨਾਕਾਮ ਕੀਤਾ। ਸੋ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਪਰ ਮੈਂ ਸਮੁੱਚੇ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਵਧਾਈ ਪੇਸ਼ ਕਰਦਾ ਕਿ ਇਹੋ ਜਿਹੇ ਜਿਹੜੇ ਵੱਡੇ ਪ੍ਰੋਜੈਕਟ ਆ, ਇਹ ਕੋਈ ਲਿਆਉਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਦੀ ਇੰਨੇ ਚਿਰਾਂ ਦੀ ਮਿਹਨਤ, ਉਹਨਾਂ ਦੀ ਲਗਨ, ਉਹਨਾਂ ਦਾ ਜਨਤਾ ਦੇ ਪ੍ਰਤੀ ਜਵਾਬਦੇਹੀ, ਉਹਨਾਂ ਦਾ ਪਿਆਰ, ਇਹ ਸਾਰਾ ਕੁਝ ਉਹ ਤਾਂ ਹੀ ਕੰਮ ਸੰਭਵ ਹੈ ਜੇ ਤੁਸੀਂ ਸਾਰੇ ਉਹਨਾਂ ਨੂੰ ਪਿਆਰ ਕਰਦੇ ਹੋ ਤੇ ਸਾਰੇ ਸਾਰੇ ਉਹਨਾਂ ਨੂੰ ਉਹਨਾਂ ਨਾਲ ਵੀ ਚੱਲਦੇ ਹੋ। ਸੋ ਮੈਂ ਜ਼ਿਆਦਾ ਕੁਝ ਨਾ ਬੋਲਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਰਲ ਮਿਲ ਕੇ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ। ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੀ ਜੋ ਸੋਚ ਹੈ ਵਿਕਸਿਤ ਭਾਰਤ, ਉਸ ਦੇ ਉੱਪਰ ਹੋਰ ਚਾਰ ਚੰਨ ਲੱਗਣ, ਸਾਡਾ ਦੇਸ਼ ਹੋਰ ਬੁਲੰਦੀਆਂ ਨੂੰ ਛੂਹੇ, ਤਰੱਕੀਆਂ ਨੂੰ ਛੂਹੇ ਅਤੇ ਸਾਡੇ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਨੂੰ ਪਰਮਾਤਮਾ ਚੰਗੀ ਸਿਹਤ, ਚੜ੍ਹਦੀ ਕਲਾ ਬਖਸ਼ਿਸ਼ ਕਰੇ ਤਾਂ ਜੋ ਇਹ ਆਪਣੇ ਇਲਾਕੇ ਦੀ, ਦੇਸ਼ ਕੌਮ ਦੀ ਸੇਵਾ ਇਦਾਂ ਹੀ ਨਿਰੰਤਰ ਕਰਦੇ ਰਹਿਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।